ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਦੋ ਟਾਈਮ। ਧੰਨਵਾਦ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪੱਟੀ ਮੋੜ, ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਤਹਿਸੀਲ ਪੱਟੀ ਲੱਗਦੀ ਇਹਨੂੰ। ਬਾਈ ਅੰਗਰੇਜ਼ ਕੋਲ ਪਹੁੰਚੇ ਆ, ਦੋ ਵੈੜਾਂ ਵਿਖਾਉਣੇ ਸੱਜਣੋ, ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ, ਠੀਕ ਏ?
ਚੜ੍ਹਦੀ ਕਲਾ ਭਾਈ, ਵਧੀਆ।
ਚਲੋ ਸ਼ੁਕਰ ਆ। ਤੇ ਐਡਰੈਸ ਬਾਈ ਨੋਟ ਕਰੀਏ।
ਐਡਰੈਸ ਭਾਜੀ ਪਿੰਡ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ ਹਾਂਜੀ,
ਤੇ ਐਡਰੈਸ ਹੈਗਾ ਜੇ ਪੱਟੀ ਮੋੜ ਚੌਂਕ ਤੋਂ ਖੇਮਕਰਨ ਘਰਿਆਲੇ ਵਾਲੀ ਰੋਡ ਤੇ, ਆਪਣਾ ਕਿਲੋਮੀਟਰ ਮੋੜ ਤੋਂ ਜੇ ਤੁਰੀਏ ਤੇ ਆਪਣਾ ਅੱਗੇ ਘਰ ਆਉਂਦਾ ਮੇਨ ਰੋਡ ਤੇ ਹੀ।
ਠੀਕ ਆ ਬਾਈ। Mobile number?
ਪੰਝੱਤਰ ਜ਼ੀਰੋ ਉਨਾਨਵੇਂ ਚੌਵੀ ਜ਼ੀਰੋ ਜ਼ੀਰੋ ਛੇ।
ਹੂੰ ਠੀਕ ਆ। ਤੇ ਦੋ ਵੈੜਾਂ ਹਨਾ, ਸੂਈ ਤੋਂ ਉਹ ਜਿਹੜੀ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰੀਏ, ਉਹ ਤੋਂ ਹੀ।
ਦੋ ਹੈ ਜੀ। ਅੱਛਾ ਜੀ, ਇਹ ਭਾਜੀ ਪਹਿਲਣ ਵੈੜ ਸੂਈ ਹੈ, ਹੋ ਗਏ ਬਾਰਾਂ ਚੌਦਾਂ ਦਿਨ ਸੂਈ ਨੂੰ।
ਥਣ ਬੜਾ ਸੋਹਣਾ ਬਾਈ ਅੰਗਰੇਜ਼ ਨਾ, ਚਵਾਈ ਬੜੀ ਚੰਗੀ ਹੋਊਗੀ ਫਿਰ।
ਹਾਂਜੀ, ਚਵਾਈ ਬਹੁਤ ਓਕੇ ਰਿਪੋਰਟ ਆ, ਬਾਕੀ ਠੰਡੀ ਧੀਰੀ ਬੜੀ ਹੈ ਜੀ।
ਲਓ ਸੱਜਣ।
ਆਪਾਂ ਧਾਰਾਂ ਧੁਰਾਂ ਮਾਰ ਕੇ ਵਿਖਾ ਦਿਆਂਗੇ।
ਅੱਛਾ, ਓਕੇ ਬਾਈ,
ਹਾਂਜੀ, ਵੰਗਾ ਵੁੰਗਾ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ।
ਓਕੇ ਜੀ। ਵੱਛਾ ਨਾ ਮਗਰ ਮੇਲ ਕਾਫ, ਚੋਣ ਪੋਲੀ ਰੂ ਵਰਗੀ ਸੀਲ ਸਲਾਗਾ ਨਾ।
ਮਗਰ ਬੱਚਾ ਰੂੰ ਵਰਗੀ ਪੋਲੀ, ਮਤਲਬ ਐ ਕੋਈ ਮਤਲਬ ਹੈ ਨਹੀਂ ਇਹ ਚ ਵੈੜ ਚ ਕੋਈ ਫਰਕ।
ਹਾਂ ਹਾਂ, ਠੀਕ ਹੈ ਠੀਕ ਹੈ। ਤੇ ਦੁੱਧ ਦਸ ਕਿਲੋ,
ਦੁੱਧ ਨਹੀਂ ਜੀ, ਦੁੱਧ ਦਸ ਨਹੀਂ, ਦੁੱਧ ਬਾਰਾਂ ਕਿਲੋ ਦੇ ਕਰੀਬ ਹੋਊਗਾ।
ਬਾਰਾਂ ਕੁ ਕਿਲੋ।
ਹਾਂ, ਹਾਲੇ ਮੈਲੇ ਮੁਲਕ ਮਾਰ ਮਾਰਨ ਰਹੀ, ਹੁਣ ਚੱਲੀ ਮੈਲੇ ਤੇ ਉਹ ਤੇਰਾਂ ਚੌਦਾਂ ਲੀਟਰ ਕਰੂਗੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਸਰ, ਠੀਕ ਹੈ ਜੀ।
ਹਾਂ, ਜ਼ਿਆਦਾ ਨਹੀਂ, ਇੰਨਾ ਕੁ ਤੇ ਕਰੂਗੀ।
ਲੈ ਆ ਮੇਰਾ ਵੀ ਤੋਰ ਲਿਆ, ਕਮਾ ਲਿਆ।
ਪੱਧਰੇ ਤੋਰਨਾ, ਪੱਧਰੇ ਤੋਰਦਾ ਤਾਂ
ਹੂੰ ਲਓ ਜੀ ਸੱਜਣੋ, ਬੈੜ ਬੜੀ ਸ਼ਾਨਦਾਰ ਆ, ਪ੍ਰਿੰਟ ਵੀ ਵੱਖਰਾ ਆ, ਲਾਲ ਡੱਬਾ ਰੰਗ ਆ।
ਘੋੜੀ ਦੀ ਵੈੜ।
ਜਿਹ 'ਚ ਮਰਜ਼ੀ ਨੂੰ ਗਿਣ ਲਓ, ਜਰਸੀ ਕ੍ਰਾਸ ਚ ਗਿਣ ਲਓ, ਆਰ ਸ਼ਰਤ ਚ ਕ੍ਰਾਸ ਚ ਗਿਣ ਲਓ, ਇਹ ਤੁਹਾਡੀ ਖੁਸ਼ੀ ਹੈ ਹਨਾ।
ਹਾਂਜੀ,
ਤੇ ਵੈੜ ਬਹੁਤ ਸੋਹਣੀ ਹੈ ਬਾਈ। ਰੇਟ ਇਹਦਾ ਅੰਗਰੇਜ਼ ਆ?
ਰੇਟ ਦਾ ਵੀਰ ਜੀ ਛਿਆਲੀ ਹਜ਼ਾਰ ਤੇ ਚੁਤਾਲੀ ਚੋਂ ਕਰ ਦਿਆਂਗੇ ਛੋਟ
ਹਾਂਜੀ, ਬਿਆਲੀ ਦੀ।
ਬਿਆਲੀ ਦੀ। ਤੇ ਕੋਈ ਵੀਰ ਇੱਕ ਬੇਨਤੀ ਆ,
ਹੂੰ
ਕੋਈ ਜ਼ਿਆਦਾ ਠਾਂ ਤੇ ਚਾ- ਕਈ ਵੀਰ ਆਖਦੇ ਪੈਂਤੀ ਛੱਤੀ ਅਠੱਤੀ, ਉਹ ਨਾ ਕਰਨ, ਬਾਕੀ ਆ ਕੇ ਚੀਜ਼ ਵੇਖਣ।
ਚੱਲ ਕੋਈ ਨਹੀਂ, ਦੇ ਦੀ ਬਿਆਲੀ ਹਜ਼ਾਰ ਦੀ।
ਤੇ ਹਾਂਜੀ, ਕੋਈ ਦੇ ਦਿਆਂਗੇ, ਮੋੜਦੇ ਨਹੀਂ, ਕੋਈ ਭਰਾ ਆਵੇ ਵੀ ਕੋਈ ਮਾਰ ਦਈਏ ਧਾਰਾਂ।
ਅੱਛਾ, ਮਾਰ ਦੋ ਜੀ, ਮਾਰ ਦੋ।
ਨਹੀਂ।
ਵਾਹ ਵਾਹ। ਹੂੰ ਇੱਥੋਂ ਤੱਕ ਮੈਂ ਨਾ ਧਾਰ ਪੈਂਦੀ ਹੈ,
ਹਾਂਜੀ, ਵੇਖੋ ਧਾਰਾਂ ਤੇ ਠੰਡੀ ਧੀਰੀ ਵੇਖੋ।
ਸ਼ੇਕ ਕਰਦੀ ਆ।
ਗੋਲ ਧਾਰ ਹੈ ਬਿਲਕੁਲ।
ਬਾਕੀ ਜਿਹੜੇ ਵੀਰ ਭਰਾ ਆਉਣਾ ਇੱਥੇ ਚੋ ਕੇ ਤਸੱਲੀ ਕਰਕੇ ਖੜਨ।
ਭਾਈ ਸਹੀ ਗੱਲ।
ਹਾਂਜੀ।
ਓਕੇ ਬਾਈ, ਦੂਜੇ ਨੰਬਰ ਵਾਲੀ ਕਿੱਦਾਂ, ਕਿੰਨਾ ਕੁ ਦੁੱਧ ਬਾਈ?
ਦੁੱਧ ਭਾਜੀ ਤਿੰਨ ਕੁ ਲੀਟਰ ਦੋਵਾਂ ਵੇਲਿਆਂ ਦਾ।
ਦੋ ਟਾਈਮ ਮਾਰਾ ਜੀ?
ਬਿਲਕੁਲ।
ਠੀਕ ਆ।
ਤੋਕੜਿਆ ਟੀਕਾ ਭਰਾ ਇਹਨੂੰ ਚਲ ਸਾਰੇ ਆਖਦੇ ਹਫਤਾ ਕੁ ਹੋਇਆ ਜੀ, ਖਾਲੀ ਕਰਕੇ ਦੇਣੀ ਆ।
ਹਾਂ, ਚਲੋ ਖੋਲ ਦੇ। ਚਲੋ ਉਹ ਕਿਸਮਤ ਆ।
ਹਾਂਜੀ, ਕਿਸਮਤ ਖਾਲੀ ਕਰਕੇ ਦੇਣੀ ਆ
ਹੂੰ
ਵੀ ਆਪਾਂ ਇਹ ਨਹੀਂ ਕਹਿਣਾ ਵੀ
ਲਓ ਜੀ, ਤਿੰਨ ਕਿਲੋ ਦੁੱਧ ਆ, ਚਾਹ ਪਾਣੀ ਦਾ ਜਿੰਦਾ ਨਹੀਂ ਜ਼ਿਆਦਾ ਸਰਦਾ, ਕੋਈ ਡੋਲੂ ਫੜੀ ਫਿਰਦਾ ਉਹਦਾ ਡੋਲੂ ਛੁੱਟ ਜਾਊਗਾ।
ਜਿਹਦਾ ਨਹੀਂ ਸਰਦਾ ਡੋਲੂ ਛੁੱਟ ਜੂਗਾ।
ਹਾਂ ਡੋਲੂ,
ਗੱਲ ਇਹ ਆ ਨਾ ਵੀ ਪੱਕੀਆਂ ਬੱਝੀਆਂ ਰਹਿੰਦੀਆਂ ਨਾ,
ਹਾਂ ਹਾਂ ਲੈ ਆਓ।
ਇਹ ਗੱਲਾਂ
ਲਓ ਜੀ, ਇੱਥੋਂ ਘੁਮਾ ਲਿਓ ਜੀ, ਲੈ ਆਓ।
ਵੈੜ ਚੰਗੀ ਜੇ ਕੋਈ ਸਾਂਭਣ ਵਾਲਾ ਹੋਵੇ ਨਾ ਤੇ ਸੇਵਾ ਕਰ ਲੇ ਤੇ ਗਾਂਹ ਵਾਧੇ ਦੀ ਆ।
ਹਾਂ ਠੀਕ ਆ।
ਕੋਈ ਇਹੋ ਜਿਹੀ ਤਿੰਨ ਕਿਲੋ ਦੋਵਾਂ ਵੇਲਿਆਂ ਦਾ।
ਤੇ ਤਿੰਨ ਕਿਲੋ ਦੁੱਧ ਆ।
ਹਾਂਜੀ
ਠੀਕ ਠੀਕ ਆ। ਥਣ ਚੰਗਾ ਲੱਗਾ ਹਨਾ।
ਹਾਂਜੀ। ਖਾਲੀ
ਤੇ ਰੇਟ
ਰੇਟ ਇਹਦਾ ਭਾਜੀ ਆਪਾਂ ਰੇਟ ਦਸ ਹਜ਼ਾਰ ਆ ਤੇ ਦੇ ਦਿਆਂਗੇ ਭਰਾ ਨੂੰ, ਫਿਰ ਮੋੜਦੇ ਨਹੀਂ, ਜਾਇਜ਼ ਉਹ ਵੀ ਲਾ ਦੇ ਤੇ ਆਪਾਂ ਮੋੜਦੇ ਨਹੀਂ।
ਕਿੰਨੇ ਕੁ ਦੀ
ਦੇ ਦਾਂਗੇ ਛੇ ਸੱਤ ਹਜ਼ਾਰ ਰੁਪਈਏ ਦੇ, ਛੇ ਸੱਤ ਹਜ਼ਾਰ ਰੁਪਈਏ ਦੇ ਦਾਂਗੇ,
ਹੈ? ਛੇ ਦੀ ਜਾਂ ਸੱਤ ਦੀ?
ਛੇ ਦੀ ਦੇ ਦਿਆਂਗੇ।
ਛੇ ਦੀ ਦੇ ਦਿਓ।
ਹਾਂ, ਤੇ ਜ਼ਿਆਦਾ ਵੇਖੋ ਵਹਿੜ ਚੰਗੀ ਭਲੀ ਬਾਤ ਗੱਲ ਇਹ ਆ ਵੀ ਗਾੜੀ ਟੀਕਾ ਗਾੜੀ ਕਿਸਮਤ ਅਗਲੇ ਦੀ ਜਾਂ ਕੋਈ ਸੇਵਾ ਕਰਨ ਵਾਲਾ।
ਕਿਸਮਤ। ਲਓ ਸੱਜਣੋ, ਛੇ ਹਜ਼ਾਰ ਦੀ ਮਿਲ ਜੂਗੀ, ਖਰੀਦਦਾਰੀ ਕਰਿਓ।
ਹਾਂਜੀ।
ਪਹੁੰਚਣਾ ਪਊਗਾ ਪੱਟੀ ਮੋੜ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।